ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੇ ਦਿਨੀ ਭਗਵੰਤ ਮਾਨ ਨੇ ਅੰਮ੍ਰਿਤਸਰ ਤੇ ਦੋ ਹੋਰ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਐਲਾਨਿਆ ਸੀ ਤੇ ਉਦੋਂ ਹੀ ਲੱਗ ਰਿਹਾ ਸੀਗਾ ਵੀ ਇਹ reaction ਕਦੋਂ ਆਊਗਾ, ਦੇਖਣ ਯੋਗ ਹੋਊਗਾ ਵੀ ਇਹ ਕਹਿਣੇ ਗੱਲਾਂ ਸੌਖੀਆਂ ਨੇ ਤੇ ਕਰਨਾ ਬਹੁਤ ਔਖਾ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸ਼ਰਾਬ, ਮੀਟ ਦੀਆਂ ਦੁਕਾਨਾਂ ਦੇ ਉੱਤੇ ਪਾਬੰਦੀ ਸ਼ੁਰੂ ਕਰਤੀ ਹੈ। ਹੁਣ ਲੋਕ ਆ ਕੇ ਸੜਕਾਂ 'ਤੇ। ਹੁਣ ਅੰਮ੍ਰਿਤਸਰ ਸ਼ਹਿਰ ਆ ਜਿਹੜਾ ਬਹੁਤ ਵੱਡਾ ਸ਼ਹਿਰ ਹੈ ਤੇ ਤੁਹਾਨੂੰ ਇਹ ਸੁਣ ਕੇ ਬਹੁਤ ਹੈਰਾਨੀ ਹੋਊਗੀ ਕਿ ਐਡਾ ਵੱਡਾ ਸ਼ਹਿਰ ਆ ਤੇ ਇੰਟਰਨੈਸ਼ਨਲ ਵਿਜ਼ਟਰ ਪਲੇਸ ਹੈ, ਸਭ ਤੋਂ ਵੱਧ ਵਿਜ਼ਟਰ ਜਿਹੜੇ ਅੰਮ੍ਰਿਤਸਰ ਦੇ ਵਿੱਚ ਆਉਂਦੇ ਨੇ। ਦੂਜੀ ਗੱਲ, ਪੰਜਾਬ ਦੇ ਵਿੱਚ ਵੀ ਇਹ ਬਹੁਤ ਵੱਡਾ ਸ਼ਹਿਰ ਆ, ਲੁਧਿਆਣੇ ਤੋਂ ਬਾਅਦ ਅੰਮ੍ਰਿਤਸਰ ਬਹੁਤ ਵੱਡਾ ਸ਼ਹਿਰ ਆ ਤੇ ਗੁਰੂਆਂ ਦੀ ਨਗਰੀ ਹੈ। ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਹੈ ਤੇ ਸਭ ਤੋਂ ਵੱਧ ਦਾਰੂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪੀਤੀ ਜਾਂਦੀ ਹੈ ਤੇ ਸਭ ਤੋਂ ਵੱਧ ਮੀਟ ਦਾ ਕੰਮ ਆ ਜਿਹੜਾ ਉਹ ਵੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੈ। ਇਹ ਕਿਉਂ ਹੈ? ਹੁਣ ਬਾਕੀ ਜਿਹੜੇ ਸ਼ਹਿਰ ਨੇ, ਮਾਲਵਾ ਸਾਈਡ ਆ ਜਿਹੜਾ ਮ ਮਲਵਈ ਨੇ, ਬੇਸ਼ੱਕ ਉੱਧਰ ਆਪਣੇ ਇੱਧਰ ਕੋਈ ਬਹੁਤ ਵੱਡੇ ਗੁਰਦੁਆਰੇ ਧਾਰਮਿਕ ਨਹੀਂ ਹੈਗੇ, ਪਰ ਜਿਹੜੇ ਮਲਵਈ ਨੇ ਬੇਸ਼ੱਕ ਦਾੜ੍ਹੀਆਂ ਕੱਟਦੇ ਨੇ ਜਾਂ ਹੋਰ ਘੋਨੇ ਮੋਨੇ ਨੇ, ਪਰ ਉਹ ਇੰਨੇ ਕੁ ਧਾਰਮਿਕ ਜ਼ਰੂਰ ਨੇ ਵੀ ਉਹ ਮੀਟ ਦਾ ਕੰਮ ਨਹੀਂ ਕਰਦੇ, ਨਾ ਉਹ ਸ਼ਰਾਬਾਂ ਬਾਹਲੀਆਂ ਪੀਂਦੇ ਨੇ, ਨੋਰਮਲੀ ਕੰਮ ਹੈ, ਸਿੱਖੀ ਹੈਗੀ ਆ। ਪਰ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨੇ ਜ਼ਿਆਦਾਤਰ ਭੱਪੇ ਨੇ, ਭੱਪੇ ਜਿਹੜੇ ਹੁੰਦੇ ਦਾੜ੍ਹੀਆਂ ਬੰਨ੍ਹ ਕੇ ਰੱਖਦੇ ਨੇ। ਹੁਣ ਤੁਸੀਂ ਹਿਸਾਬ ਲਾ ਲਓ, ਉਹ ਸਭ ਤੋਂ ਵੱਧ ਮੀਟ ਦਾ ਕੰਮ ਉਹਨਾਂ ਦਾ ਹੈ ਤੇ ਸਭ ਤੋਂ ਵੱਧ ਸ਼ ਸ਼ਰਾਬ ਵੀ ਉਹੀ ਪੀਂਦੇ ਨੇ। ਕਛਹਿਰੇ ਦੀ ਥਾਂ 'ਤੇ ਉਹ ਪਾਉਂਦੇ ਨੇ, ਕੱਛੀਆਂ ਜਿਹੀਆਂ ਥੱਲੇ ਪਾਉਂਦੇ ਨੇ, ਜਿਹੜੇ ਆਪਣਾ ਅੰਡਰਵੀਅਰ ਉਹ ਪਾਉਂਦੇ ਨੇ, ਉੱਪਰ ਦੀ ਗਾਤਰੇ। ਹੁਣ ਤੁਸੀਂ ਲਾ ਲਓ ਹਿਸਾਬ ਇਹਨੇ ਇਹ ਜੇ ਆਪਾਂ ਇੱਧਰਲੇ ਹਿਸਾਬ ਨਾਲ ਦੇਖੀਏ ਮਲਵਈ, ਤਾਂ ਇੱਕ ਤਰ੍ਹਾਂ ਦੇ ਹਾਤੇ ਖੋਲ੍ਹੇ ਹੋਏ ਨੇ ਉਹਨਾਂ ਨੇ, ਹਾਤੇ। ਹੁਣ ਅੰਮ੍ਰਿਤ ਛਕੇ ਵਾਲਾ ਬੰਦਾ ਹਾਤਾ ਖੋਲ੍ਹੂ? ਅੰਮ੍ਰਿਤ ਛਕੇ ਵਾਲਾ ਬੰਦਾ ਹਾਤੇ ਲਵੇ ਨਹੀਂ ਖੜ੍ਹਦਾ। ਉਹ ਉਹ ਖਾਂਦੇ ਪੀਂਦੇ ਵੀ ਨੇ ਅਤੇ ਨਾਲੇ ਅੰਮ੍ਰਿਤ ਛਕੇ ਹੋਏ ਨੇ, ਨਾਲੇ ਪਾਠ ਕਰਦੇ ਨੇ, ਸਾਰਾ ਕੁਝ ਮਿਕਸ ਆਪਦੇ ਹਿਸਾਬ ਨਾਲ ਹੀ ਚਲਾ ਰਹੇ ਨੇ। ਉਹ ਖੁਦ ਦੇਖਣ, ਅੱਖੀਂ ਦੇਖਣ ਦੀਆਂ ਗੱਲਾਂ ਨੇ, ਕੋਈ ਇਹ ਫੇਕ ਗੱਲਾਂ ਨਹੀਂ ਹੈਗੀਆਂ, ਕੋਈ ਮੈਂ ਤੁਹਾਨੂੰ ਤੁੱਕਾ ਨਹੀਂ ਲਾ ਰਿਹਾ। ਅਸੀਂ ਦਰਬਾਰ ਸਾਹਿਬ ਜਾਂਦੇ ਰਹਿੰਦੇ, ਇਹੀ ਚੀਜ਼ਾਂ ਦੇਖੀ ਦੀਆਂ ਨੇ। ਮੀਟ ਤਾਂ ਉਹ ਓਲਡ ਮੰਕ ਦੀ ਬੋਤਲ ਵਿੱਚ ਪਾ ਕੇ, ਦਾਰੂ ਦੀ ਬੋਤਲ ਪਾ ਕੇ ਵਿੱਚ ਫੇਰ ਬਣਾਉਂਦੇ ਨੇ ਮੀਟ, ਮੁਰਗਾ ਜਾਂ ਬੱਕਰਾ, ਤੁਸੀਂ ਹਿਸਾਬ ਲਾ ਲਓ। ਹੁਣ ਉਹ ਇੰਨੇ ਐਡਿਕਟ ਨੇ ਅਤੇ ਸਭ ਤੋਂ ਵੱਧ ਮੀਟ ਦੀਆਂ ਦੁਕਾਨਾਂ ਮਸ਼ਹੂਰ ਨੇ ਉੱਥੇ, ਉਹ ਆਪਦਾ ਕਿਵੇਂ ਛੱਡ ਦੇਣਗੇ, ਆਪਦਾ ਕਿੱਤਾ ਕਿਵੇਂ ਛੱਡ ਦੇਣਗੇ ਉਹ? ਅਤੇ ਉਹ ਪੁਰਾਣੇ ਨਾਲੇ ਉਹ ਵਧੀਆ ਪੈਸੇ ਵਾਲੇ ਨੇ ਉਹ, ਮਤਲਬ ਜਿਵੇਂ ਇੱਧਰ ਬਾਣੀਏ ਹੁੰਦੇ ਨੇ, ਐਂ ਪ੍ਰੋਪਰਟੀਆਂ ਦੇ ਮਾਲਕ ਨੇ ਉਹ, ਤਕੜੇ ਭੱਪੇ ਨੇ।
ਹੁਣ ਪੰਗਾ ਸਿਆਪਾ ਲੈ ਲਿਆ ਭਗਵੰਤ ਮਾਨ ਨੇ, ਹੁਣ ਪੂਰਾ ਪੁੱਠਾ ਪੰਗਾ ਲੈ ਲਿਆ, ਕਿਉਂਕਿ ਭਿੰਡਰਾਂ ਵਾਲੇ ਸੰਤਾਂ ਨੇ ਜਿਹੜੇ ਸਤਾਰਾਂ ਮਤੇ ਲਿਖੇ ਸੀ, ਉਹਦੇ ਵਿੱਚ ਇਹ ਅੰਮ੍ਰਿਤਸਰ ਸ਼ਹਿਰ ਦਾ ਇੱਕ ਮਤਾ ਸੀਗਾ ਜਿਹਦੇ ਵਿੱਚ ਪਵਿੱਤਰ ਸ਼ਹਿਰ ਐਲਾਨਿਆ ਸੀ। ਹੁਣ ਸਿਆਪਾ ਲੈ ਲਿਆ, ਹੁਣ ਦੇਖਦੇ ਹਾਂ ਬਣਦਾ ਕੀ ਹੈ। ਹੁਣ ਦੇਖਦੇ ਹਾਂ ਵੀ ਭਗਵੰਤ ਮਾਨ ਬੰਦ ਕਰਾਉਂਦਾ ਜਾਂ ਨਹੀਂ ਕਰਾਉਂਦਾ। ਜੇ ਤਾਂ ਕਰਾ ਗਿਆ, ਵੋਟਾਂ ਪੱਕੀਆਂ ਕਰ ਜੂ, ਜੇ ਨਾ ਕਰਾਇਆ ਤਾਂ ਫਿਰ ਸਦਾ ਵਾਸਤੇ ਕਿਸੇ ਨੇ M L A M P ਵੀ ਨਹੀਂ ਖੜ੍ਹਾ ਕਰਨਾ, ਇੰਨੀਆਂ ਕੱਚੀਆਂ ਗੱਲਾਂ ਹੋ ਜਾਣੀਆਂ। ਹੁਣ ਗੱਲਾਂ ਹੋਰ ਵੀ ਨੇ, ਇਹਦਾ ਅੰਮ੍ਰਿਤਸਰ ਸ਼ਹਿਰ ਆ, ਦੋ ਸ਼ਹਿਰ ਹੋਰ ਵੀ ਨੇ, ਉਹ ਵੀ ਵੱਡੇ ਸ਼ਹਿਰ ਨੇ, ਅਤੇ ਉਹਨਾਂ ਨੂੰ ਵੀ ਪਵਿੱਤਰ ਸ਼ਹਿਰ ਦਾ ਜਿਹੜਾ ਦਰਜਾ ਦਿੱਤਾ। ਅਤੇ ਹੁਣ Action ਦਾ reaction ਸ਼ੁਰੂ ਹੋ ਗਿਆ, ਧਰਨੇ ਪ੍ਰਦਰਸ਼ਨ ਸ਼ੁਰੂ ਹੋ ਗਏ, ਵਿੱਚ ਸਿੱਖ ਨੇ, ਗਾਤਰਿਆਂ ਵਾਲੇ, ਦਾੜ੍ਹਿਆਂ ਵਾਲੇ, ਵਿੱਚ ਹੀ ਰੋਡੇ ਘੋਨੇ ਮੋਨੇ, ਵਿੱਚ ਹੀ ਭਈਏ, ਸਾਰੇ ਇਕੱਠੇ ਹੋ ਗਏ। ਹੁਣ ਚੰਗੇ ਪਾਸੇ ਨੂੰ ਤਾਂ ਕੋਈ ਵੀ ਨਹੀਂ ਤੁਰਦਾ, ਮਾੜੇ ਪਾਸੇ ਵਾਲੇ ਸਾਰੇ ਤੁਰਦੇ ਨੇ। ਉਹ ਤੁਸੀਂ ਜਿਵੇਂ ਆਚਾਰੀਆ ਕਹਿੰਦਾ ਹੁੰਦਾ, ਕਹਿੰਦਾ ਜੇ ਕਿਸੇ ਨੇ ਜਿਹੜਾ ਵੈਜੀ ਵੈਜੀਟੇਰੀਅਨ ਹੈ, ਉਹਦੇ ਵਾਸਤੇ ਜੇ ਆਪਾਂ ਨੇ ਅੰਨ ਪ ਉਗਾਉਣਾ ਹੈ ਤਾਂ ਦਸ ਕਿੱਲਿਆਂ ਦੀ ਜ਼ਰੂਰਤ ਨਹੀਂ ਹੈਗੀ। ਇੱਕ ਕਿੱਲੇ ਦੇ ਵਿੱਚ ਕਈ ਘਰਾਂ ਦੀ ਕਣਕ, ਆਟਾ, ਮੱਕੀ, ਕੁਛ ਮਰਜ਼ੀ ਬੀਜ ਲਓ। ਪਰ ਜਦੋਂ ਮੁਰਗੇ ਪਾਲਣੇ ਨੇ ਜਾਂ ਜਿ ਜਿਹਨਾਂ ਨੂੰ ਵੱਢਣਾ ਹੈ, ਉਹਦੇ ਵਾਸਤੇ ਮੱਕੀ ਚਾਹੀਦੀ ਹੈ, ਜਵਾਰ ਚਾਹੀਦਾ, ਠੀਕ ਹੈ। ਅਤੇ ਗਾਵਾਂ ਗਾਵਾਂ ਦਾ ਵੀ ਵਪਾਰ ਆ, ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਧ ਗਾਂ ਵੱਢੀ ਜਾਂਦੀ ਹੈ। ਅਤੇ ਬੱਕਰੇ ਬੱਕਰੇ ਪਾਲਣੇ ਨੇ, ਹੋਰ ਜਾਨਵਰ ਪਾਲਣੇ ਨੇ, ਉਹਨਾਂ ਵਾਸਤੇ ਵੀ ਫਸਲ ਬੀਜਣੀ ਪੈਂਦੀ ਹੈ। ਫਸਲ ਵੀ ਇੱਕ ਖੇਤੀ ਵੀ ਇੱਕ ਫੈਕਟਰੀ ਹੈ, ਇਹ ਇਹ ਵੀ ਇੱਕ ਉਜਾੜਾ ਹੀ ਹੈ। ਸਭ ਤੋਂ ਵੱਧ ਤਾਂ ਉਹਨਾਂ ਵਾਸਤੇ ਫਸਲ ਬੀਜੀ ਜਾਂਦੀ ਹੈ ਜ ਜਿਹੜੇ ਜਾਨਵਰ ਵੱਢਣੇ ਨੇ। ਅਤੇ ਮੱਕੀ ਦਾ ਮੰਨ ਲਓ ਵੀ ਤੁਸੀਂ ਇੱਕ ਮੁਰਗੀ ਫਾਰਮ ਦੇ ਵਿੱਚ ਮੱਕੀ ਦੇ ਟਰਾਲੇ ਭਰ ਭਰ ਆਉਂਦੇ ਨੇ, ਮੱਕੀ ਦੇ ਟਰਾਲੇ ਭਰ ਭਰ ਕੇ, ਠੀਕ ਹੈ। ਅਤੇ ਟ ਬੰਦਾ ਕਿੱਥੋਂ ਖਾ ਜੂ ਟਰਾਲਾ? ਮੈਂ ਨਾ ਸਾਰਾ ਸ਼ਹਿਰ ਨਹੀਂ ਖਾਂਦਾ ਇੱਕ ਸਾਲ ਦੇ ਵਿੱਚ। ਅਤੇ ਇੰਨਾ ਇੰਨੀ ਮੱਕੀ ਲੱਗਦੀ ਆ ਮਤਲਬ ਮੁਰਗਿਆਂ ਦੀ ਫੈਕਟ ਉਹ 'ਚ, ਮੁਰਗੀ ਦੇ ਪੋਲਟਰੀ ਫਾਰਮ 'ਚ। ਅਤੇ ਹੁਣ ਉਹ ਜਿਹੜਾ ਵਪਾਰ ਉੱਥੋਂ ਖਤਮ ਹੋਊਗਾ, ਉਹਦਾ ਅਸਰ ਤਾਂ ਬਹੁਤ ਬਹੁਤ ਵੱਡਾ ਪੈਣਾ ਇਹ ਚੀਜ਼ ਦਾ, ਕਿਉਂਕਿ ਬਹੁਤ ਵੱਡਾ ਵਪਾਰ ਆ ਇਹ। ਇੰਨਾ ਤਾਂ ਮਤਲਬ ਕਿ ਉੱਥੇ ਕੋਈ ਚੀਜ਼ ਨਹੀਂ ਵਿਕਦੀ ਜਿੰਨੀ ਉੱਥੇ ਨੋਨ ਵੈਜ ਵਿਕਦਾ। ਉਹਦਾ ਸਾਰਾ ਸਿਸਟਮ ਇਕਨੋਮੀਕਲ ਸਾਰਾ ਵਿਗੜ ਜੂਗਾ। ਜਿਹੜੇ ਇਹ ਫੈਸਲੇ ਹੁੰਦੇ ਨੇ, ਇਹ ਇੱਕਦਮ ਨਹੀਂ ਲਏ ਜਾਂਦੇ ਹੁੰਦੇ। ਉਹਨਾਂ ਨੂੰ ਰਿਪਲੇਸ ਕਿਵੇਂ ਕਰਨਾ, ਉਹਨਾਂ ਨੂੰ ਕੋਈ ਨੌਕਰੀ ਦੀ ਸੁਵਿਧਾ ਜਾਂ ਉਹਨਾਂ ਨੂੰ ਕੋਈ ਹੋਰ ਬਿਜ਼ਨਸ ਦੀ ਸੁਵਿਧਾ, ਉਹਨਾਂ ਨੂੰ ਕੋਈ ਸਬਸਿਡੀ ਵਾਲੇ ਲੋਨ, ਕੋਈ ਹੋਰ ਕੰਮ ਕਰਨ ਵਾਸਤੇ, ਉਹ ਵੀ ਤਾਂ ਦੇਣੇ ਪੈਂਦੇ ਨੇ। ਇਹ ਹਵਾ 'ਚ ਗੱਲਾਂ ਨਹੀਂ ਵੱਜਦੀਆਂ, ਇਹ ਨਹੀਂ ਹੋ ਸਕਦਾ ਜਿੰਨਾ ਚਿਰ ਉਹਨਾਂ ਨੂੰ ਕੋਈ ਉਹਨਾਂ ਦੇ ਲੇਵਲ ਦਾ, ਉਹਨਾਂ ਦਾ ਜਿਹੜਾ ਹਰੇਕ ਬੰਦੇ ਦਾ ਜਿਹੜਾ ਬਿਜ਼ਨਸ ਹੈ, ਉਹਦਾ ਕਿੰਨਾ ਉਹਨੂੰ ਰੈਵਨਿਊ ਹੋ ਰਿਹਾ, ਠੀਕ ਆ, ਅਤੇ ਸਾਲ ਦੇ ਵਿੱਚ ਉਹ ਕੀ ਵਾਧੇ ਘਾਟੇ ਨੇ, ਸਾਰਾ ਉਹਦਾ ਇੱਕ ਬੈਲੈਂਸ ਸ਼ੀਟ ਲੈ ਕੇ ਉਹਦੇ ਹਿਸਾਬ ਨਾਲ ਉਹਨੂੰ ਇੱਕ ਬਿਜ਼ਨਸ ਔਫਰ ਕਰਨਾ ਜਾਂ ਫਿਰ ਉਹਨੂੰ ਨੌਕਰੀ ਦੇਣੀ ਕਿਸੇ ਹਿਸਾਬ ਨਾਲ ਵੀ ਉਹਦਾ ਰੈਵਨਿਊ ਓਨਾ ਟੱਕਰੇ, ਓਨਾ ਉਹਦੀ ਖਰਚਾ ਪਾਣੀ ਨਿਕਲੇ। ਉੱਥੇ ਇਕੱਲਾ ਇੱਕ ਬੰਦੇ ਦਾ ਹੋਟਲ ਨਹੀਂ ਹੁੰਦਾ, ਉਹ ਹੋਟਲ ਦੇ ਵਿੱਚ ਬਹੁਤ ਲੋਕ ਕੰਮ ਕਰਦੇ ਹੁੰਦੇ ਨੇ, ਜਿਹੜਾ ਇੱਕ ਸਟਰਕਚਰ ਬਣ ਜਾਂਦਾ। ਹੁਣ ਐਡਾ ਬੜਾ ਇਕਨੋਮਿਕਲ ਸਿਸਟਮ ਹਿਲਾਉਣਾ, ਸਟਰਕਚਰ ਹਿਲਾਉਣਾ, ਭਗਵੰਤ ਮਾਨ ਦੇ ਕਿੱਥੋਂ ਇਹ ਹੱਥ 'ਚ ਆ ਜੂ? ਇਹਦੇ ਵਾਸਤੇ ਤਾਂ ਮਨਮੋਹਨ ਸਿੰਘ ਵਰਗੇ ਜਿਹੜੇ ਇਕਨੋਮਿਕਸ ਦੇ ਬਾਦਸ਼ਾਹ, ਉਹ ਕੰਮ ਕਰ ਸਕਦੇ ਨੇ। ਬਾਕੀ ਦੇਖਦੇ ਹਾਂ ਹੁਣ ਕੀ ਬਣਦਾ। ਮੇਰੇ ਹਿਸਾਬ ਨਾਲ ਤਾਂ ਮੈਂ ਤੁਹਾਨੂੰ ਅੱਜ ਦੱਸਤਾ ਵੀ ਇਹ ਨਹੀਂ ਹੋ ਸਕਦਾ, ਇਹ ਬਹੁਤ ਵੱਡੀ ਗੱਲ ਹੈ। ਪਹਿਲੀ ਗੱਲ ਤਾਂ ਜਿਹੜੀ ਸ਼ਰਾਬ ਆ, ਸ਼ਰਾਬ ਤੋਂ ਸਭ ਤੋਂ ਵੱਧ ਇਨਕਮ ਹੁੰਦੀ ਹੈ ਸਰਕਾਰ ਨੂੰ। ਸਰਕਾਰ ਆਪਦਾ ਗਲਾ ਆਪ ਨਹੀਂ ਘੋਟ ਸਕਦੀ ਅਤੇ ਸਭ ਤੋਂ ਵੱਧ ਵਿਕਦੀ ਵੀ ਉਹ ਪੰਜਾਬ ਦੇ ਵਿੱਚ ਹੈ। ਇਹ ਹੁਣ ਰਾਜਨੀਤੀ ਦੇ ਵਿੱਚ ਕੀ ਇਹ ਮੋੜ ਆਇਆ, ਕੀ ਇਹ ਅੱਗੇ ਬਣਨਾ ਇਹਦਾ, ਇਹ ਹੁਣ ਆਪਾਂ ਨੂੰ ਹੌਲੀ ਹੌਲੀ ਪਤਾ ਲੱਗੂਗਾ, ਅੱਗੇ ਦੇਖਦੇ ਹਾਂ। ਸੋ ਬਣੇ ਰਹੋ।